ਕਹਿੰਦੇ ਆ ਵੀ ਉਹ ਹਸਪਤਾਲ ਦੇ ਵਿੱਚ ਉੱਥੇ ਮਾੜੀਆਂ ਚੰਗੀਆਂ ਵੀਡੀਓ ਬਣਾਈਆਂ ਜਾਂਦੀਆਂ ਸੀ। ਜੇ ਕੋਈ ਕਹਿੰਦਾ ਵੀ ਕੋਈ ਮਾੜੇ ਚੰਗੀ ਹਰਕਤਾਂ ਕਰਦੇ ਆ, ਜਿਹੜੇ ਕੋਈ ਮਾੜੇ ਚੰਗੀਆਂ ਪੋਰਨ ਵਰਗੀਆਂ ਵੀਡੀਓ, ਗੰਦੀਆਂ ਮੰਦੀਆਂ ਵੀਡੀਓ ਬਣਾਉਂਦੇ ਆ, ਉਹ ਵੀਡੀਓ ਬਣਾਉਂਦੇ ਆ ਤੇ ਉਹ ਲੜਕੀ ਨੂੰ, ਇਹਨੂੰ ਵਿਚਾਰੀ ਨੂੰ ਇਹ ਚੀਜ਼ਾਂ ਦੇ ਬਾਰੇ ਲੱਗ ਗਿਆ ਜਦ ਪਤਾ, ਇਸ ਲੜਕੀ ਨੇ ਆਵਾਜ਼ ਉਠਾਉਣੀ, ਬੁਲੰਦ ਕਰਨੀ ਜਦੋਂ ਕਹਿਣ ਲੱਗੀ ਵੀ ਮੈਂ ਸ਼ੁਰੂ ਕਰਨੀ ਆ ਤੇ ਹੁਣ ਮੈਂ ਸੋਸ਼ਲ ਮੀਡੀਆ ਤੇ ਤੁਹਾਡੀ ਸੱਚਾਈ ਦੱਸਣੀ ਆ। ਉਹਨਾਂ ਨੇ ਟਰੱਕ ਭਰ ਕੇ ਗੁੰਡਿਆਂ ਦਾ ਭੇਜਿਆ ਵੀ ਜਿੱਥੇ ਲੱਭਦੀ ਆ ਕਰ ਦੋ। ਤੇ ਇਹ ਵਿਚਾਰੀ ਨੂੰ ਕੋਹ ਕੋਹ ਕੇ ਮਾਰਿਆ ਗਿਆ। ਤੇ ਮੈਂ ਇਸ ਦੇਸ਼ ਦੇ ਕਾਨੂੰਨ ਨੂੰ ਕਹਿਣਾ ਚਾਹੁੰਦਾ ਆ ਕਿ ਜੇਕਰ ਸਾਡੇ ਇੰਡੀਆ ਦੀ ਤੁਸੀਂ ਇੱਜ਼ਤ ਮਾਣ ਬਰਕਰਾਰ ਰੱਖਣਾ ਚਾਹੁੰਦੇ ਆ ਦੇਸਾਂ ਪਰਦੇਸਾਂ ਵਿੱਚ, ਤੇ ਜੇਕਰ ਸੰਵਿਧਾਨ ਦੀ ਇੱਜ਼ਤ ਤੁਸੀਂ ਬਰਕਰਾਰ ਰੱਖਣਾ ਚਾਹੁੰਦੇ ਹੋ ਦੇਸਾਂ ਪਰਦੇਸਾਂ ਦੇ ਵਿੱਚ, ਤੇ ਇਹ ਬੰਦਿਆਂ ਨੂੰ ਲੱਭ ਕੇ, ਜਿਨ੍ਹਾਂ ਨੇ ਲੜਕੀ ਨੂੰ ਮਾਰਿਆ, ਇਹਨਾਂ ਬੰਦਿਆਂ ਨੂੰ ਲੱਭ ਕੇ ਤਾਂ ਜਿੱਦਾਂ ਸਾਊਦੀ ਅਰਬ ਵਾਲੇ ਕਰੇਨ ਦੇ ਨਾਲ ਚੁਰਾਹੇ ਦੇ ਵਿੱਚ ਖੜਾ ਕਰਕੇ ਫਾਹ ਦੇ ਕੇ ਮਾਰਦੇ ਆ ਨਾ ਬੰਦੇ ਨੂੰ ਜਦੋਂ ਕੋਈ ਗਲਤੀ ਕਰਦਾ, ਜੇ ਕੋਈ ਜਬਰ ਜਨਾਹ ਉਹਨਾਂ ਦੀ ਕੋਈ ਬੇਟੀ ਦੇ ਨਾਲ ਕਰਦਾ, ਤੇ ਉਦਾਂ ਹੀ ਇਹਨਾਂ ਨੂੰ ਸਾਡੀ ਸਰਕਾਰ ਫਾਂਸੀ ਦੇ ਕੇ ਲਟਕਾ ਕੇ ਮਾਰੇ ਤਾਂ ਸਾਰੇ ਇੰਡੀਆ ਦਾ ਦਿਲ ਖੁਸ਼ ਹੋ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਸੰਗਤਾਂ ਦੇ ਚਰਨਾਂ ਵਿੱਚ ਹਾਜ਼ਰ ਆ। ਆਪਾਂ ਕੱਲ ਦੀ ਇੱਕ ਵੀਡੀਓ ਵੇਖੀ ਆ, ਜਿਸ ਦੇ ਵਿੱਚ ਵੀਡੀਓ ਨੂੰ ਵੇਖ ਕੇ ਬੜਾ ਮਨ ਨੂੰ ਠੇਸ ਪਹੁੰਚਿਆ ਵੀ ਇਦਾਂ ਵੀ ਹੋ ਜਾਂਦਾ ਤੇ ਹੋ ਵੀ ਰਿਹਾ ਤੇ ਕਈ ਥਾਵਾਂ ਤੇ ਹੋ ਜਾਂਦਾ ਆ, ਤੇ ਪਰ ਪਤਾ ਨਹੀਂ ਲੱਗਦਾ। ਜਿਹੜੀ ਗੱਲ ਸੋਸ਼ਲ ਮੀਡੀਆ ਦੇ ਉੱਤੇ ਆਉਂਦੀ ਹੈ ਨਾ, ਉਹ ਆਪਾਂ ਨੂੰ ਪਤਾ ਲੱਗਦਾ ਆ। ਜਿਵੇਂ ਕਿ ਆਪਾਂ ਦੇਖਿਆ ਡਾਕਟਰ ਮਮਤਾ ਨੂੰ ਕਿੱਦਾਂ ਕੋਹ ਕੋਹ ਕੇ ਮਾਰਿਆ ਗਿਆ ਤੇ ਬਹੁਤ ਸਾਰੀ ਮਾੜੀ ਗੱਲ ਕੀਤੀ ਗਈ ਆ। ਡਾਕਟਰ ਮਮਤਾ ਜਿਹੜੀ ਇਸ ਦੇਸ਼ ਦੀ ਬੇਟੀ ਆ, ਤੇ ਮੈਂ ਆਪ ਜੀ ਨੂੰ ਕਹਿਣਾ ਚਾਹੁੰਦਾ ਆ ਕਿ ਇਸ ਦੇਸ਼ ਦੇ ਵਿੱਚ ਭਾਵੇਂ ਕੋਈ ਵੀ ਸਰਕਾਰ ਆਵੇ, ਭਾਵੇਂ ਕਿੱਦਾਂ ਦੀ ਵੀ ਕੋਈ ਸਰਕਾਰ ਆ ਜਾਵੇ, ਇੱਥੇ ਬੇਟੀ ਜਿਹੜੀ ਹੈ ਨਾ ਦੇਸ਼ ਦੀ, ਉਹਦੀ ਕੋਈ ਇੱਥੇ ਸੇਫਟੀ ਨਹੀਂ ਹੈਗੀ। ਆਹ ਡਾਕਟਰ ਮਮਤਾ, ਆਹ ਜਿਹੜੀ ਬੇਟੀ, ਨਾ ਤੇ ਇਹਦੇ ਵਾਸਤੇ ਕਿਸੇ ਨੇ ਆਵਾਜ਼ ਚੁੱਕੀ ਆ ਤੇ ਕੋਹ ਕੋਹ ਕੇ ਇਸ ਬੇਟੀ ਨੂੰ ਮਾਰਿਆ ਗਿਆ, ਇਸ ਦੇਸ਼ ਦੀ ਬੇਟੀ ਨੂੰ।
ਕਸੂਰ ਪਤਾ ਕੀ ਸੀ ਇਹਦਾ? ਇਹ ਉਹਨਾਂ ਦੀਆਂ ਕਾਲੀਆਂ ਕਰਤੂਤਾਂ ਜਾਣ ਚੁੱਕੀ ਸੀ ਜਿੱਥੇ ਇਹ ਮਤਲਬ ਰਹਿੰਦੀ ਸੀ, ਜਿਹੜੀ ਜਗ੍ਹਾ ਦੇ ਵਿੱਚ ਰਹਿੰਦੀ ਸੀ। ਇਹ ਉਹਨਾਂ ਦੀਆਂ ਕਾਲੀਆਂ ਕਰਤੂਤਾਂ ਜਾਣ ਚੁੱਕੀ ਸੀ। ਇਹ ਇੱਕ ਸੱਚੀ ਸੋਚ ਦੀ ਮਾਲਕ ਸੀ ਤੇ ਇਹ ਸੱਚ ਨੂੰ ਫੋਲੋ ਕਰਦੀ ਸੀ, ਸੱਚ ਨੂੰ ਪ੍ਰੇਮ ਕਰਦੀ ਸੀ। ਤੇ ਇਹਨੇ ਜਦੋਂ ਉਹਨਾਂ ਨੂੰ ਕਿਹਾ ਕਰਤੂਤਾਂ ਇਹ ਕਰਨੀਆਂ ਛੱਡ ਦਿਓ, ਮੈਂ ਸੋਸ਼ਲ ਮੀਡੀਆ ਤੇ ਦੱਸੂੰਗੀ, ਆਹ ਆਹ ਗੱਲਬਾਤ ਕਰੂੰਗੀ, ਤੇ ਪਰ ਉਹਨਾਂ ਕੋ ਜਰਿਆ ਨਹੀਂ ਗਿਆ। ਬੇਟੀ ਚਾਹੇ ਸਿੱਖਾਂ ਦੀ ਹੋਵੇ, ਚਾਹੇ ਹਿੰਦੂਆਂ ਦੀ ਹੋਵੇ, ਚਾਹੇ ਮੁਸਲਮਾਨਾਂ ਦੀ ਹੋਵੇ, ਬੇਟੀ ਤਾਂ ਅਕਸਰ ਬੇਟੀ ਹੀ ਹੁੰਦੀ ਆ ਦੇਸ਼ ਦੀ, ਚਾਹੇ ਕਿਸੇ ਵੀ ਕਮਿਊਨਿਟੀ ਤੋਂ ਬਿਲੋਂਗ ਕਰੇ। ਇਸ ਦੇਸ਼ ਦੇ ਵਿੱਚ ਬਹੁਤ ਬੁਰਾ ਹਾਲ ਸਰਕਾਰ ਦਾ। ਇੱਥੇ ਬੇਟੀਆਂ ਦਿਨ ਦਿਹਾੜੇ ਮਾਰ ਦਿੰਦੇ ਨੇ ਲੋਕ, ਰੇਪ ਕਰਦੇ ਨੇ ਉਹਨਾਂ ਨਾਲ, ਗੈਂਗ ਰੇਪ ਹੋ ਜਾਂਦੇ ਆ ਉਹਨਾਂ ਨਾਲ, ਬਲਾਤਕਾਰ ਕਰਕੇ ਉਹਨਾਂ ਲੜਕੀਆਂ ਨੂੰ ਬਾਅਦ ਵਿੱਚ ਸਾੜ ਦਿੰਦੇ ਆ, ਤੇਲ ਪਾ ਕੇ ਅੱਗ ਲਾ ਕੇ ਸਾੜ ਦਿੰਦੇ ਆ। ਬੜੀ ਉਹਨਾਂ ਦੀ ਮਾੜੀ ਦੁਰਦਸ਼ਾ ਇਸ ਦੇਸ਼ ਵਿੱਚ ਬੇਟੀਆਂ ਦੀ ਕਰਦੇ ਨੇ। ਆ ਕੁਝ ਸਮੇਂ ਪਹਿਲਾਂ ਆਪਾਂ ਦੇਖਿਆ ਆ, ਫਰਾਂਸ ਤੋਂ ਸ਼ਾਇਦ ਸਪੇਨ ਤੋਂ ਆਏ ਸੀ ਜੋੜਾ, ਉਹ ਇਸ ਦੇਸ਼ ਦੇ ਵਿੱਚ ਘੁੰਮਣ ਫਿਰਨ ਕਿਤੇ ਆ ਗਏ ਤੇ ਉਹਨਾਂ ਦੇ ਆਉਣ ਦੇ ਨਾਲ ਜਦੋਂ ਇੱਥੇ ਕੁਝ ਭਈਆਂ ਨੇ ਦੇਖਿਆ ਤੇ ਭਈਆਂ ਨੇ ਉਹਨਾਂ ਨਾਲ ਕਿੰਨੀ ਮਾੜੇ ਚੰਗੇ ਸਲੂਕ ਕੀਤੇ ਤੇ ਅਕਸਰ ਉਹਨਾਂ ਉੱਤੇ ਵੀ ਬੜਾ ਉਹਨਾਂ ਨੇ ਮਾੜਾ ਚੰਗਾ ਹਮਲਾ ਕੀਤਾ, ਪਰ ਉਹਨਾਂ ਨੇ ਮਸਾਂ ਆਪਣੀ ਜਾਨ ਬਚਾਈ ਆ। ਇਸ ਦੇਸ਼ ਦਾ ਕਾਨੂੰਨ ਤੇ ਸੰਵਿਧਾਨ ਅੱਜ ਤੋਂ ਕੁਝ ਸਾਲ ਪਹਿਲਾਂ ਠੀਕ ਹੁੰਦਾ ਸੀ, ਪਰ ਜਦੋਂ ਦੀਆਂ ਇਹ ਸਰਕਾਰਾਂ, ਜਦੋਂ ਦੇ ਇਹ ਲੋਕ ਸਰਕਾਰਾਂ ਦੇ ਅਸਲ ਆਪਣੇ ਅਹੁਦਿਆਂ ਉੱਤੇ ਬੈਠੇ ਨੇ, ਇਹ ਲੋਕ ਉਹੋ ਜਿਹੀ ਕਾਰਜਗੁਜ਼ਾਰੀ ਨਹੀਂ ਕਰ ਰਹੇ। ਇਹ ਸਿਰਫ ਆਪਣੀ ਕੁਰਸੀ ਜਿਹੜੀ ਆ ਉਹਦੇ ਉੱਤੇ ਬੈਠੇ, ਇਹਨਾਂ ਨੂੰ ਕੁਰਸੀ ਪਿਆਰੀ ਆ। ਇਹਨਾਂ ਨੇ ਕਿਹਾ ਹੱਕ ਸੱਚ ਦੀ ਕਿਸੇ ਦੀ ਆਵਾਜ਼ ਨਹੀਂ ਬੁਲੰਦ ਕਰਨੀ। ਜਿਹੜਾ ਹੁਣ ਪ੍ਰਸ਼ਾਸਨ ਦੀ ਗੱਲ ਜੇ ਆਪਾਂ ਕਰ ਲੈਂਦੇ ਆ ਤੇ ਪ੍ਰਸ਼ਾਸਨ ਜਿਹੜਾ ਉਹਨਾਂ ਦੇ ਉੱਤੇ ਵੀ ਲੀਡਰ ਜੇ ਆ, ਜਿਹੜੇ ਲੀਡਰ ਆ ਨਾ, ਉਹ ਉਹਨਾਂ ਦੇ ਉੱਤੇ ਸਿਰਾਂ ਦੇ ਉੱਤੇ ਬੈਠੇ ਆ ਤੇ ਪ੍ਰਸ਼ਾਸਨ ਦੇ ਹੱਥ ਇਦਾਂ ਕਰਕੇ ਬੱਝੇ ਹੋਏ ਆ ਤੇ ਪ੍ਰਸ਼ਾਸਨ ਕੁਝ ਨਹੀਂ ਕਰ ਸਕਦਾ। ਪ੍ਰਸ਼ਾਸਨ ਕੀ ਕਰੇ? ਉਹਨਾਂ ਨੇ ਡਿਊਟੀ ਕਰਨੀ ਆ। ਉਹਨਾਂ ਨੂੰ ਜੇਕਰ ਅੱਜ ਸਾਡਾ ਵੀਰੋ ਫੋਨ ਨਾ ਕਰੋ ਵਿੱਚ, ਮੈਂ ਲਾਈਵ ਚਲਾਈ ਆ, 2 ਮਿੰਟ ਠਹਿਰ ਕੇ ਫੋਨ ਕਰਿਓ। ਅੱਜ ਸਾਡੇ ਦੇਸ਼ ਦੇ ਵਿੱਚ ਪ੍ਰਸ਼ਾਸਨ ਕਿਸੇ ਵੀ ਸਟੇਟ ਦੇ ਵਿੱਚ ਲਾ ਲਓ, ਪੂਰੇ ਇੰਡੀਆ ਦੀ ਗੱਲ ਕਰਦਾ ਮੈਂ, ਸਾਡੇ ਦੇਸ਼ ਦੇ ਵਿੱਚ ਜੇਕਰ ਪ੍ਰਸ਼ਾਸਨ ਜਿਹੜਾ ਆ ਉਹ ਜੇਕਰ ਆਜ਼ਾਦ ਹੋਵੇ ਨਾ ਤੇ ਬੜੀ ਵਧੀਆ ਗੱਲ ਆ। ਕਾਨੂੰਨ ਸਾਰਿਆਂ ਵਾਸਤੇ ਇੱਕ ਆ। ਜਿਹੜਾ ਬੰਦਾ ਵਿਰੋਧੀ ਆ, ਜਿਹੜਾ ਕੋਈ ਬੰਦਾ ਮਾੜਾ ਆ, ਜਿਹਨੇ ਕੋਈ ਮਾੜੀ ਹਰਕਤ ਕੀਤੀ ਆ, ਉਹਨੂੰ ਕਾਨੂੰਨ ਦੇ ਹਿਸਾਬ ਸਜ਼ਾ ਦਿੱਤੀ ਜਾਣੀ ਚਾਹੀਦੀ, ਭਾਵੇਂ ਕੋਈ ਵੀ ਹੋਵੇ।
ਇੱਕ ਵੀਰ ਨੇ ਲਿਖਿਆ ਕਮੈਂਟ, ਮੈਂ ਪੜ੍ਹਾਂ ਕੀ ਲਿਖਿਆ ਆ। ਉੱਥੇ ਦੀ ਸੀਐਮ ਆਪ ਰੋਡ ਮਾਰਚ ਕਰਦੀ ਪਈ ਆ। ਵਧੀਆ ਗੱਲ ਆ ਜੇ ਸੀਐਮ ਆਪ ਰੋਡ ਮਾਰਚ ਕਰਦੀ ਪਈ ਆ। ਮੈਂ ਜਿੰਨੀ ਕੁ ਗੱਲ ਸੁਣੀ ਆ, ਮੈਂ ਓਨਾ ਕੁ ਬੋਲ ਰਿਹਾ ਆ, ਮੈਨੂੰ ਬਹੁਤਾ ਇਸ ਚੀਜ਼ ਦੇ ਬਾਰੇ ਨਹੀਂ ਪਤਾ। ਕਹਿੰਦੇ ਆ ਵੀ ਉਹ ਹਸਪਤਾਲ ਦੇ ਵਿੱਚ ਉੱਥੇ ਮਾੜੀਆਂ ਚੰਗੀਆਂ ਵੀਡੀਓ ਬਣਾਈਆਂ ਜਾਂਦੀਆਂ ਹੈ। ਜੇ ਕੋਈ ਕਹਿੰਦਾ ਵੀ ਕੋਈ ਮਾੜੇ ਚੰਗੀ ਹਰਕਤਾਂ ਕਰਦੇ ਆ, ਜਿਹੜੇ ਕੋਈ ਮਾੜੇ ਚੰਗੀਆਂ ਪੋਰਨ ਵਰਗੀਆਂ ਵੀਡੀਓ, ਗੰਦੀਆਂ ਮੰਦੀਆਂ ਵੀਡੀਓ ਬਣਾਉਂਦੇ ਆ, ਉਹ ਵੀਡੀਓ ਬਣਾਉਂਦੇ ਆ ਤੇ ਉਹ ਲੜਕੀ ਨੂੰ, ਇਹਨੂੰ ਵਿਚਾਰੀ ਨੂੰ ਇਹ ਚੀਜ਼ਾਂ ਦੇ ਬਾਰੇ ਲੱਗ ਗਿਆ ਜਦ ਪਤਾ। ਇਸ ਲੜਕੀ ਨੇ ਆਵਾਜ਼ ਉਠਾਉਣੀ, ਬੁਲੰਦ ਕਰਨੀ, ਜਦੋਂ ਕਹਿਣ ਲੱਗੀ ਵੀ ਮੈਂ ਸ਼ੁਰੂ ਕਰਨੀ ਆ ਤਾਂ ਹੁਣ ਮੈਂ ਸੋਸ਼ਲ ਮੀਡੀਆ ਤੇ ਤੁਹਾਡੀ ਸੱਚਾਈ ਦੱਸਣੀ ਆ। ਉਹਨਾਂ ਨੇ ਟਰੱਕ ਭਰ ਕੇ ਗੁੰਡਿਆਂ ਦਾ ਭੇਜਿਆ ਵੀ ਜਿੱਥੇ ਲੱਭਦੀ ਆ ਕਰ ਦੋ। ਤੇ ਇਹ ਵਿਚਾਰੀ ਨੂੰ ਕੋਹ ਕੋਹ ਕੇ ਮਾਰਿਆ ਗਿਆ। ਤੇ ਮੈਂ ਇਸ ਦੇਸ਼ ਦੇ ਕਾਨੂੰਨ ਨੂੰ ਕਹਿਣਾ ਚਾਹੁੰਦਾ ਆ ਕਿ ਜੇਕਰ ਸਾਡੇ ਇੰਡੀਆ ਦੀ ਤੁਸੀਂ ਇੱਜ਼ਤ ਮਾਣ ਬਰਕਰਾਰ ਰੱਖਣਾ ਚਾਹੁੰਦੇ ਆ ਦੇਸਾਂ ਪਰਦੇਸਾਂ ਵਿੱਚ, ਤੇ ਜੇਕਰ ਸੰਵਿਧਾਨ ਦੀ ਇੱਜ਼ਤ ਤੁਸੀਂ ਬਰਕਰਾਰ ਰੱਖਣਾ ਚਾਹੁੰਦੇ ਹੋ ਦੇਸਾਂ ਪਰਦੇਸਾਂ ਦੇ ਵਿੱਚ, ਤੇ ਇਹ ਬੰਦਿਆਂ ਨੂੰ ਲੱਭ ਕੇ, ਜਿਨ੍ਹਾਂ ਨੇ ਲੜਕੀ ਨੂੰ ਮਾਰਿਆ, ਇਹਨਾਂ ਬੰਦਿਆਂ ਨੂੰ ਲੱਭ ਕੇ ਤਾਂ ਜਿੱਦਾਂ ਸਾਊਦੀ ਅਰਬ ਵਾਲੇ ਕਰੇਨ ਦੇ ਨਾਲ ਚੁਰਾਹੇ ਦੇ ਵਿੱਚ ਖੜ੍ਹਾ ਕਰਕੇ ਫਾਹ ਦੇ ਕੇ ਮਾਰਦੇ ਆ ਨਾ ਬੰਦੇ ਨੂੰ ਜਦੋਂ ਕੋਈ ਗਲਤੀ ਕਰਦਾ, ਜੇ ਕੋਈ ਜਬਰ ਜਨਾਹ ਉਹਨਾਂ ਦੀ ਕੋਈ ਬੇਟੀ ਦੇ ਨਾਲ ਕਰਦਾ, ਤੇ ਉਦਾਂ ਹੀ ਇਹਨਾਂ ਨੂੰ ਸਾਡੀ ਸਰਕਾਰ ਫਾਂਸੀ ਦੇ ਕੇ ਲਟਕਾ ਕੇ ਮਾਰੇ ਤਾਂ ਸਾਰੇ ਇੰਡੀਆ ਦਾ ਦਿਲ ਖੁਸ਼ ਹੋ ਜਾਊਗਾ। ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਦਿਲ ਖੁਸ਼ ਹੋ ਜਾਊਗਾ। ਵੇਖੋ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੇਲੇ 350 ਸਾਲ ਪਹਿਲਾਂ ਆਪਾਂ ਨੂੰ ਐਵੇਂ ਮਹਾਰਾਜ ਨੇ ਗਿੱਦੜਾਂ ਤੋਂ ਸ਼ੇਰ ਨਹੀਂ ਬਣਾਇਆ। ਮਹਾਰਾਜ ਨੇ ਕਿਹਾ, ਖਾਲਸਾ ਖੁਦ ਖੁਦਾ, ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂ ਨਿਵਾਸ, ਖਾਲਸਾ ਮੇਰਾ ਪਿੰਡ ਹੈ ਪ੍ਰਾਣ, ਖਾਲਸਾ ਮੇਰੀ ਜਾਨ ਕੀ ਜਾਨ। ਇਹ ਜਿਹੜਾ ਖਾਲਸਾ ਨਾ, ਜਿਹੜੀ ਨਾਰੀ ਆ, ਉਹਨੂੰ ਵੀ ਖਾਲਸਾ ਬਣਾਇਆ ਦਸਵੇਂ ਪਾਤਸ਼ਾਹ ਨੇ। ਮਾਤਾ ਭਾਗੋ ਜੀ ਵਰਗੀਆਂ ਸਿੰਘਣੀਆਂ ਜਿਹੜੀਆਂ ਪੰਥ ਦੀਆਂ ਮਾਝੇ ਦੀਆਂ ਮਝੈਲ ਸਿੰਘਣੀਆਂ, ਉਹਨਾਂ ਵਰਗੀਆਂ ਬੀਬੀਆਂ ਭੈਣਾਂ ਨੂੰ ਮੈਂ ਬੇਨਤੀ ਕਰਦਾ ਕਿ ਉਹ ਮਾਝੇ ਦੀ ਸਿੰਘਣੀ ਵਰਗੀ ਸਿੰਘਣੀ ਬਣ ਕੇ ਰਹੋ। ਐਨ ਪੰਥ ਦੀ ਜਰਨੈਲ ਸੀ ਜਿਸ ਨੇ ਮੁਗਲਾਂ ਦੇ ਨਾਲ, ਤੁਰਕਾਂ ਦੇ ਨਾਲ ਲੋਹਾ ਲਿਆ, ਪੂਰੀ ਤਲਵਾਰ, ਤਲਵਾਰ ਦੇ ਨਾਲ ਤਲਵਾਰ ਤੇ ਖੰਡੇ ਦੇ ਨਾਲ ਖੰਡਾ ਖੜਕਾ ਕੇ ਤੇ ਪੰਥ ਦੇ ਵਿੱਚ ਚੜ੍ਹਦੀ ਕਲਾ ਵਾਲਾ ਮੋਰਚਾ ਫਤਿਹ ਕੀਤਾ। ਤੇ ਸਾਡੀਆਂ ਬੀਬੀਆਂ ਅੱਜ ਕੋਈ ਕਿਸੇ ਨੂੰ ਸ਼ਸਤਰ ਦਾ ਗਿਆਨ ਨਹੀਂ, ਕੋਈ ਗੱਤਕੇ ਦਾ ਗਿਆਨ ਨਹੀਂ, ਕੋਈ ਗੁਰਬਾਣੀ ਨਹੀਂ, ਕੋਈ ਕੁਛ ਨਹੀਂ, ਬਸ ਇੱਕ ਰੀਲਾਂ ਵੇਖਣ ਜੋਗੀਆਂ ਰਹਿ ਗਈਆਂ ਤੇ ਇੱਕ ਬਸ ਆਪਣੇ ਨਾਟਕ, ਉਹਨਾਂ ਨੇ ਟਾਈਮ ਟਾਈਮ ਸਿਰ ਨਾਟਕ ਚੁਣੇ ਹੋਏ ਆ ਵੀ ਮੈਂ ਜਦੋਂ ਗੋਭੀ ਦੀ ਸਬਜ਼ੀ ਲੱਗੀ ਆ ਬਣਾਉਣ ਤਾਂ ਮੈਨੂੰ ਉਹ ਮੇਰੇ ਉਹ ਦਿੱਲੀਓਂ ਬੰਬਿਓਂ ਨਾਟਕ ਆਉਣਾ ਤਾਂ ਮੈਂ ਉਹ ਨਾਟਕ ਵੇਖਣਾ ਆ। ਹੁਣ ਮੈਂ ਭੈਣੋ ਤੁਹਾਨੂੰ ਕੀ ਕਵਾਂ, ਮੈਂ ਮਾੜਾ ਕਹਿ ਨਹੀਂ ਸਕਦਾ ਕਿਉਂਕਿ ਖਾਲਸੇ ਦਾ ਬਾਣਾ ਪਾਇਆ, ਮੈਂ ਕੁਛ ਨਹੀਂ ਮਾੜਾ ਕਹਿ ਸਕਦਾ।
ਇਸ ਕਰਕੇ ਤੁਸੀਂ ਥੋੜੀ ਬੜੀ ਸਮਝ ਵਰਤੋ। ਗੁਰੂ ਸਾਹਿਬ ਨੇ ਤੁਹਾਨੂੰ 350 ਸਾਲ ਹੀ ਕਿਰਪਾਨਾਂ ਪਵਾ ਕੇ ਤੇ ਤੁਹਾਨੂੰ ਸ਼ੇਰ ਬਣਾਇਆ, ਬੰਦਿਆਂ ਨੂੰ ਵੀ ਸ਼ੇਰ ਬਣਾਇਆ ਤੇ ਬੀਬੀਆਂ ਨੂੰ ਵੀ ਸ਼ੇਰ ਬਣਾਇਆ, ਤੇ ਤੁਸੀਂ ਕਿਉਂ ਨਹੀਂ ਗੁਰੂ ਸਾਹਿਬ ਦਾ ਹੁਕਮ ਮੰਨਦੇ? ਅੱਜ ਜੇਕਰ ਇਹ ਮਮਤਾ ਵਰਗੀ ਬੇਟੀ, ਚਾਹੇ ਕਿਸੇ ਵੀ ਧਰਮ 'ਚ ਹੋਵੇ ਯਾਰ, ਬੇਟੀ ਬੇਟੀ ਆ, ਅਸੀਂ ਸਪੋਰਟ ਕਰਦੇ ਆ ਇਹ ਬੇਟੀ ਦੀ ਕਿ ਜੇ ਇਹ ਮਰ ਵੀ ਗਈ ਹੈ ਤੇ ਇਹਨੂੰ ਇਨਸਾਫ ਮਿਲਣਾ ਚਾਹੀਦਾ। ਉਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਬੰਦਿਆਂ ਨੂੰ, ਸਰਕਾਰ ਉਹਨਾਂ ਨੂੰ ਫੜ ਕੇ ਫਾਂਸੀ ਦੇਵੇ। ਜਿਹੜੇ ਬੰਦੇ ਇਸ ਦੇਸ਼ ਦੀ ਬੇਟੀ ਦੇ ਨਾਲ ਜ਼ਬਰ ਜਨਾਹ ਕਰਕੇ ਉਸ ਬੇਟੀ ਨੂੰ ਇਹਨਾਂ ਨੇ ਕੋਹ ਕੋਹ ਕੇ ਮਾਰਿਆ, ਆਪਣੀਆਂ ਗੰਦੀਆਂ ਹਰਕਤਾਂ ਤੋਂ ਆਪਣੇ ਆਪ ਨੂੰ ਬਚਾਉਣ ਦੇ ਖਾਤਰ, ਕਾਨੂੰਨ ਦੇ ਸ਼ਿਕੰਜੇ ਤੋਂ ਬਚਣ ਦੀ ਖਾਤਰ ਆਪਣੇ ਆਪ ਨੂੰ ਇਹਨਾਂ ਨੇ ਬੇਟੀ ਨੂੰ ਮਾਰਿਆ, ਇਹਨਾਂ ਦੇ ਉੱਤੇ ਪੂਰੀ ਸਖਤ ਤੋਂ ਸਖਤ ਕਾਰਵਾਈ ਹੋ ਕੇ ਇਹਨਾਂ ਨੂੰ ਚੁਰਸਤੇ 'ਚ ਦੇ ਕੇ ਫਾਹ ਮਾਰੋ ਵੱਡੇ ਬਦਮਾਸ਼ਾਂ ਨੂੰ। ਤਾਂ ਤਾਂ ਕਰਕੇ ਸਾਡੀ ਇੰਡੀਆ ਦਾ ਸੰਵਿਧਾਨ ਚੜ੍ਹਦੀ ਕਲਾ ਦੇ ਵਿੱਚ। ਤੇ ਜੇਕਰ ਜਿਹੜਾ ਬੰਦਾ ਸਜ਼ਾ ਦਿੰਦਾ ਨਾ, ਜਿੱਦਾਂ ਸਰਸੇ ਵਾਲੇ ਨੂੰ ਜਗਦੀਪ ਸਿੰਘ ਜੱਜ ਨੇ ਸਜ਼ਾ ਦਿੱਤੀ ਸੀ ਨਾ, ਸਰਸੇ ਵਾਲੇ ਨੂੰ, ਰਾਮ ਰਹੀਮ ਜਿਹੜਾ ਬਣਿਆ ਫਿਰਦਾ, ਉਹਨੂੰ ਜੱਜ ਨੇ ਸਜ਼ਾ ਦਿੱਤੀ ਸੀ ਨਾ ਜਗਦੀਪ ਸਿੰਘ ਨੂੰ, ਤਾਂ ਜਗਦੀਪ ਸਿੰਘ ਦਾ ਇਤਿਹਾਸ ਦੇ ਵਿੱਚ ਸੁਨਹਿਰੀ ਅੱਖਰਾਂ ਦੇ ਵਿੱਚ ਨਾਂ ਆ ਅੱਜ ਕਿ ਐਸ ਜੱਜ ਨੇ ਕਿਹਾ ਵੀ ਪੁੱਤ ਹੁਣ ਸ਼ੇਰ ਬਣ ਕੇ ਤਿਆਰ ਹੋ ਜਾ ਤੂੰ ਸਜ਼ਾ ਲੈਣ ਵਾਸਤੇ, ਸਜ਼ਾ ਭੁਗਤਣ ਵਾਸਤੇ, ਜਿਹੜੇ ਤੂੰ ਕਾਰਜ ਕੀਤੇ ਆ ਉਹਨਾਂ ਦਾ ਤੈਨੂੰ ਬਣਦਾ ਅਸੀਂ ਫਲ ਦਿੰਨੇ ਆ। ਉਦਾਂ ਹੀ ਸਾਡੇ ਦੇਸ਼ ਦੇ ਵਿੱਚ ਕੋਈ ਨਾ ਕੋਈ ਕਾਨੂੰਨ, ਕੋਈ ਨਾ ਕੋਈ ਅਦਾਲਤ, ਕੋਈ ਨਾ ਕੋਈ ਪ੍ਰਸ਼ਾਸਨ ਦਾ ਹੋਵੇ, ਚਾਹੇ ਕੋਈ ਵੀ ਬੰਦਾ ਹੋਵੇ, ਉਹ ਜ਼ਰੂਰ ਇਸ ਚੀਜ਼ ਦੇ ਉੱਤੇ ਸਟੈਂਡ ਲਵੇ ਤੇ ਜ਼ਰੂਰ ਉਹ ਲੜਕੀ ਨੂੰ ਇਨਸਾਫ ਦਿਵਾਇਆ ਜਾਵੇ, ਤਾਂ ਜੋ ਸਾਡੀਆਂ ਦੇਸ਼ ਦੀਆਂ ਧੀਆਂ ਭੈਣਾਂ ਉਹਨਾਂ ਨੂੰ ਸੇਫਟੀ ਉਹਨਾਂ ਦੀ ਹੋ ਸਕੇ, ਬਚਾਅ ਕਰ ਸਕਣ। ਤੇ ਜਿਹੜੀਆਂ ਆਪਣੀਆਂ ਪੰਥ ਦੇ ਵਿੱਚ ਬੀਬੀਆਂ ਭੈਣਾਂ ਸ਼ੀਣੀਆਂ ਨੇ, ਉਹ ਗੁਰੂ ਵਾਲੀਆਂ ਜ਼ਰੂਰ ਬਣੋ ਤੇ 3 ਫੁੱਟੀ ਕਿਰਪਾਨ ਜਿਹੜੀ ਆ ਉਹ ਧਾਰਨ ਕਰਕੇ ਆਪਣੇ ਕਮਰ ਕੱਸੇ ਵਿੱਚ ਰੱਖੋ, ਤਾਂ ਜੋ ਤੁਹਾਨੂੰ ਲੋੜ ਪਵੇ ਤੇ ਜਾਂ ਤਾਂ ਜੋ ਤੁਹਾਨੂੰ ਜਾਂ ਕੋ ਕਿਸੇ ਦੀ ਰੱਖਿਆ ਕਰਨ ਵਾਸਤੇ ਲੋੜ ਪਵੇ ਤੇ ਆਪਣੀ ਕਿਰਪਾਨ ਜਿਹੜੀ ਆ, ਆਪਣੀ ਜਿਹੜੀ ਤੇਗ ਜਿਹੜੀ ਆ, ਉਹ ਤੁਸੀਂ ਵਰਤ ਸਕੋ। ਮਹਾਰਾਜ ਨੇ ਕਿਹਾ ਖਾਲਸਾ ਖੁਦ ਖੁਦਾ, ਖਾਲਸਾ ਖੁਦ ਖੁਦਾ, ਖਾਲਸਾ ਮਹਾਰਾਜ ਦਾ ਰੂਪ ਆ। ਤੁਹਾਨੂੰ ਮਹਾਰਾਜ ਨੇ ਆਪਣਾ ਰੂਪ ਦੇ ਦਿੱਤਾ ਆ ਤੇ ਹੋਰ ਪਿੱਛੇ ਕੀ ਛੱਡਿਆ? ਇਸੇ ਕਰਕੇ ਮਹਾਰਾਜ ਨੇ ਤੁਹਾਨੂੰ ਆਪਣੀ ਸੈਲਫ ਡਿਫੈਂਸ ਵਾਸਤੇ, ਤੁਰਕਾਂ ਕੋਲੋਂ ਬਚਣ ਵਾਸਤੇ, ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਵੀ ਤੁਰਕ ਜਿਹੜੇ ਆ ਕਿਸੇ ਵੀ ਭੇਸ ਵਿੱਚ ਹੋ ਸਕਦੇ ਆ। ਤੁਰਕ ਜਿਹੜੇ ਕੁਝ ਸਨਾਤਨ ਧਰਮ ਦੇ ਵਿੱਚ ਵੀ ਹੋ ਸਕਦੇ, ਸਿੱਖਾਂ 'ਚ ਵੀ ਹੋ ਸਕਦੇ, ਮੁਸਲਮਾਨ ਤੋਂ ਤੁਹਾਨੂੰ ਉਹਨਾਂ ਦੇ ਵਿੱਚ ਵੀ ਹੋ ਸਕਦੇ ਆ। ਜਿਹੜੀ ਤੁਰਕ ਬਿਰਤੀ ਆ ਨਾ, ਉਹ ਮਾੜੀ ਆ। ਜਿਹੜੀ ਤੁਰਕ ਬਿਰਤੀ ਉਹ ਮਾੜੀ ਆ। ਆ ਵੀਰਾਂ ਦੇ ਦੋ ਕਮੈਂਟ ਪੜ੍ਹ ਲਾਂ। ਲਖਵਿੰਦਰ ਲੱਖੂ, ਸਤਿ ਸ੍ਰੀ ਅਕਾਲ ਜੀ। ਤੇ ਸੀਐਮ ਸਭ ਕੁਝ ਕਰ ਸਕਦੀ ਸੀ, ਉਸ ਦੇ ਹੱਥ 'ਚ ਪਾਵਰ ਆ, ਪਰ ਉਹ ਰੋਡ ਮਾਰਚ ਕਰਦੀ ਪਈ ਆ। ਤੇ ਇਹ ਸੀਐਮ ਦਾ ਕੰਮ ਨਹੀਂ ਰੋਡ ਮਾਰਚ ਕਰਨਾ ਸੀਐਮ ਹੁੰਦੇ ਹੋਏ। ਵੀਰ ਨੇ ਸਹੀ ਲਿਖਿਆ ਆ ਵੀ ਸੀਐਮ ਜਿਹੜਾ ਹੁੰਦਾ ਨਾ, ਉਹ ਆਪੋ ਆਪਣੀ ਸਟੇਟ ਦਾ ਰਾਜਾ ਹੁੰਦਾ, ਉਹ ਚਾਹੇ ਜੋ ਮਰਜ਼ੀ ਕਰ ਸਕਦਾ, ਆਪਣੀ ਸਟੇਟ ਦਾ ਰਾਜਾ ਹੁੰਦਾ, ਉਹ ਜੋ ਮਰਜ਼ੀ ਕਰ ਸਕਦੀ, ਉਹਦੇ ਅੰਦਰ ਉਹਦੇ ਹੱਥ ਵਿੱਚ ਪਾਵਰ ਹੁੰਦੀ ਆ। ਪਰ ਉਹ ਫਿਰ ਵੀ ਰੋਡ ਮਾਰਚ ਕਰਦੀ ਫਿਰਦੀ ਕਾਹਨੂੰ, ਕਾਹਦੇ ਵਾਸਤੇ ਰੋਡ ਮਾਰਚ ਕਰਦੀ? ਬੰਦੇ ਫੜੋ ਤੇ ਚਰਸਤੇ ਵਿੱਚ ਸਜ਼ਾ ਦਿਓ ਤੇ ਸਾਰੀ ਇੰਡੀਆ ਤਾੜੀਆਂ ਮਾਰੂਗੀ ਕਿ ਤੁਸੀਂ ਇਹ ਕੁਛ ਕਰਕੇ ਵਿਖਾਇਆ। ਉਹ ਲੜਕੀ ਦੀ ਜਿਹੜੀ ਜਾਨ ਜਿਹੜੀ ਚਲ ਗਈ ਆ ਨਾ, ਉਹ ਲੜਕੀ ਦੀ ਜਾਨ ਚਲ ਗਈ ਆ ਤੇ ਉਹਨੂੰ ਮਰਨ ਤੋਂ ਬਾਅਦ ਇਨਸਾਫ ਦਵਾਇਆ। ਵਿੱਚ ਸੰਗਤ ਹਰ ਪ੍ਰਭ ਵਸੇ। ਤਾਂ ਕਰਕੇ ਗੱਲ ਆਪਾਂ ਇਹ ਕਰਦੇ ਆ ਵੀ ਇਸ ਇੰਡੀਆ ਦੇ ਵਿੱਚ ਸਾਨੂੰ ਅੱਜ ਆਪਣੀ ਸੈਲਫ ਡਿਫੈਂਸ ਵਾਸਤੇ ਲੋੜ ਆ। ਤੇ ਕੁਝ ਜਿਹੜੇ ਸ਼ਿਵ ਸੈਨਾ ਵਾਲੇ ਕਹਿੰਦੇ ਆ ਵੀ ਇਹਨਾਂ ਨੂੰ ਸ਼ਸਤਰ ਰੱਖਣ ਦੀ ਇਹਨਾਂ ਨੂੰ ਪਾਬੰਦੀ ਹੋਣੀ ਚਾਹੀਦੀ ਆ, ਇਹ ਸ਼ਸਤਰ ਨਹੀਂ ਇਹਨਾਂ ਨੂੰ ਰੱਖਣੇ ਚਾਹੀਦੇ, ਇਹਨਾਂ ਸਰਕਾਰ ਪਾਬੰਦੀ ਲਾਵੇ ਇਹਨਾਂ ਦੇ ਸ਼ਸਤਰਾਂ ਉੱਤੇ। ਕਿਉਂ ਸਰਕਾਰ ਪਾਬੰਦੀ ਲਾਵੇ ਵੀ? ਤੁਹਾਡੇ ਵਰਗੇ ਭੇਡੂਆਂ ਕੋਲ, ਤੁਹਾਡੇ ਵਰਗੇ ਗਿੱਦੜਾਂ ਦੇ ਕੋਲੋਂ ਡਾਂਗਾਂ ਖਾਣੀਆਂ, ਸਿੱਖਾਂ ਨੇ ਡਾਂਗਾਂ ਖਾਣੀਆਂ ਤੁਹਾਡੇ ਕੋਲ? ਕਿਉਂ? ਸਾਨੂੰ ਸਾਡੇ ਸਾਹਿਬ ਸ੍ਰੀ ਗੁਰੂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸ਼ਸਤਰ ਦਿੱਤੇ ਆ, ਤੁਹਾਡੇ ਕਿਸੇ ਨੇ ਬਾਪ ਨੇ ਦਿੱਤੇ ਸਾਨੂੰ ਸ਼ਸਤਰ? ਸਾਡੇ ਅਕਾਲ ਪੁਰਖ ਨੇ ਸਾਨੂੰ ਸ਼ਸਤਰ ਦਿੱਤੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਸ਼ਸਤਰ ਦਿੱਤੇ ਆ। ਤੁਸੀਂ ਕੌਣ ਹੁੰਦੇ ਹੋ ਸਾਡੇ ਸ਼ਸਤਰਾਂ, ਮਹਾਰਾਜ ਦੇ ਸ਼ਸਤਰਾਂ ਤੇ ਪਾਬੰਦੀਆਂ ਲਾਉਣ ਵਾਲੇ? ਹੈਂ, ਗਲਤੀਆਂ ਤੁਸੀਂ ਆਪ ਕਰਦੇ ਆ, ਹੈਂ, ਮਾੜੇ ਚੰਗੇ ਤੁਸੀਂ ਕੰਮ ਆਪ ਕਰਦੇ ਆ ਤੇ ਸਿੱਖਾਂ ਦੇ ਸ਼ਸਤਰਾਂ ਵੱਲ ਤੁਹਾਡੇ ਬੜੇ ਛੇਤੀ ਧਿਆਨ ਪੈਂਦੇ ਆ। ਇਸ ਕਰਕੇ ਮੈਂ ਵੀਰੋ ਕਹਿਣਾ ਚਾਹੁੰਦਾ ਵੀ ਕੋਈ ਵੀ ਕਿਸੇ ਵੀ ਧਰਮ ਦੇ ਵਿੱਚ ਕੋਈ ਹੋਵੇ, ਆਪਣੀ ਸੈਲਫ ਡਿਫੈਂਸ ਵਾਸਤੇ, ਬੇਟੀ ਆਪਣੀ ਹਿਫਾਜ਼ਤ ਵਾਸਤੇ ਕੁਝ ਨਾ ਕੁਝ ਸ਼ਸਤਰ ਧਾਰਨੀ ਜ਼ਰੂਰ ਕਰਕੇ ਰਹਿਣੀ ਚਾਹੀਦੀ ਆ। ਜਦੋਂ ਇਸ ਨੇ ਲੜਕੀ ਨੇ ਉਹਨਾਂ ਦੀਆਂ ਮਾੜੀਆਂ ਚੰਗੀਆਂ ਹਰਕਤਾਂ ਵੇਖੀਆਂ ਤੇ ਇਸ ਲੜਕੀ ਨੇ ਸੱਚ ਦਾ ਪੱਲਾ ਫੜਨ ਦੀ ਗੱਲ ਕੀਤੀ ਤੇ ਉਹਨਾਂ ਨੇ ਇਸ ਨੂੰ ਖਤਮ ਕਰ ਦਿੱਤਾ, ਕੋਹ ਕੋਹ ਕੇ ਮਾਰ ਦਿੱਤਾ। ਤੇ ਅੱਜ ਮੈਂ ਪੁਲਿਸ ਪ੍ਰਸ਼ਾਸਨ ਨੂੰ, ਸਾਰੀ ਇੰਡੀਆ ਦੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਆ ਕਿ ਇੰਡੀਆ ਦੇ ਸੰਵਿਧਾਨ ਨੂੰ ਤੁਸੀਂ ਮੰਨਦੇ ਆ ਨਾ, ਤੇ ਇੰਡੀਆ ਦੇ ਸੰਵਿਧਾਨ ਨੂੰ ਮੰਨ ਕੇ ਦਿਖਾਓ। ਉਹਨਾਂ ਨੂੰ ਫੜ ਕੇ ਤੇ ਉਹਨਾਂ ਨੂੰ ਸਜ਼ਾ ਨਾ ਦਿਓ ਔਰ ਜੇਲ੍ਹ ਦੇ ਵਿੱਚ ਸਜ਼ਾ ਨਾ ਦਿਓ, ਉਹਨਾਂ ਨੂੰ ਫਾਂਸੀ ਦੇ ਕੇ ਮਾਰੋ। ਉਹਨਾਂ ਨੂੰ ਉਸੇ ਵੇਲੇ ਫਾਂਸੀ ਦੇ ਕੇ ਉਹਨਾਂ ਨੂੰ ਸਜ਼ਾ ਦਿਓ, ਫਾਂਸੀ ਦੀ ਸਜ਼ਾ ਦਿਓ, ਇੱਕ ਤੀੜਾ ਖੱਚਾਂ ਨੂੰ ਫਾਂਸੀ ਸਜ਼ਾ ਦਿਓ ਤਾਂ ਜੋ ਬੇਟੀ ਨੂੰ ਇਨਸਾਫ ਮਿਲ ਸਕੇ। ਕਿਸੇ ਦੀ ਵੀ ਬੇਟੀ ਹੋਵੇ, ਕਿਸੇ ਧਰਮ ਦੇ ਵਿੱਚ ਬੇਟੀ ਹੋਵੇ, ਉਹ ਸਾਡੇ ਇੰਡੀਆ ਦੀ ਬੇਟੀ ਆ। ਤੇ ਮੈਂ ਇੰਨਾ ਹੀ ਕਹਿਣਾ ਚਾਹੁੰਦਾ ਆ, ਸਾਨੂੰ ਇਹ ਚੀਜ਼ ਵੇਖ ਕੇ ਬੜਾ ਦੁੱਖ ਲੱਗਾ ਭਈ, ਕਿਉਂਕਿ ਮਹਾਰਾਜ ਨੇ ਜਦੋਂ ਇਹ ਸਨਾਤਨ ਧਰਮ ਦੀਆਂ ਬਹੂ ਬੇਟੀਆਂ ਸੀ ਨਾ, ਜਦੋਂ ਗਜਨੀ ਦੇ ਬਾਜ਼ਾਰ ਦੇ ਵਿੱਚੋਂ ਸਿੱਖ ਜਿਹੜੇ ਸੀ ਨਾ, ਸਾਡੇ ਵੀਰ ਭਰਾ ਵੱਡ ਵਡੇਰੇ ਦਸਵੇਂ ਪਾਤਸ਼ਾਹ ਮਹਾਰਾਜ ਦੇ ਵੇਲੇ 30-30 ਹਜ਼ਾਰ ਬਹੂ ਬੇਟੀਆਂ ਛਡਾ ਕੇ ਲਿਆਉਂਦੇ ਹੁੰਦੇ ਸੀ, ਤੇ ਜਦੋਂ ਆਂਹਦੇ ਹੁੰਦੇ ਸਿੱਖਾਂ ਦੇ 12 ਵੱਜ ਚੁੱਕੇ ਆ, ਤਾਂ 12 ਉਦੋਂ ਵੱਜਦੇ ਹੁੰਦੇ ਸੀ। ਤੇ ਇਹ ਅੱਜ ਦੇ ਸਮੇਂ ਦੇ ਵਿੱਚ ਕੋਈ ਲੀਡਰ ਨਹੀਂ ਕੋਈ ਗੱਲ ਕਰਨ ਡਿਆ, ਕੋਈ ਸੱਤਾ ਦੇ ਵਿੱਚ ਕੋਈ ਨਹੀਂ ਗੱਲ ਕਰਨ ਡਿਆ। ਜੇਕਰ ਪ੍ਰਸ਼ਾਸਨ ਸਟੈਂਡ ਲਵੇ ਤਾਂ ਸਾਰਾ ਕੁਝ ਹੋ ਸਕਦਾ। ਪਰ ਮੈਂ ਵੀਰ ਭਰਾਵੋ ਕਹਿਣਾ ਚਾਹੁੰਦਾ, ਸਾਰੇ ਜਣੇ ਪੋਸਟਾਂ ਪਾਓ, ਉਹ ਧੀ ਦੇ ਹੱਕ ਦੇ ਵਿੱਚ ਪੋਸਟਾਂ ਪਾਓ, ਤਾਂ ਜੋ ਆਪਾਂ ਨੂੰ ਵੀ ਸਾਰਿਆਂ ਵੀਰਾਂ ਨੂੰ ਉਹਦੀ ਦੁੱਖ ਹੋਵੇ ਵੀ ਭਾਈ ਉਹਨੂੰ ਵੀ ਇਨਸਾਫ ਮਿਲਣਾ ਚਾਹੀਦਾ। ਕੁਆਲੀਫਾਈਡ ਹੀ ਪੂਰੀ, ਜਿਸ ਨੂੰ ਇਹਨਾਂ ਦੱਲਿਆਂ ਨੇ, ਹਰਾਮਜ਼ਾਦਿਆਂ ਨੇ ਕੋਹ ਕੋਹ ਕੇ ਮਾਰਿਆ, ਉਹਨਾਂ ਨੂੰ ਸਜ਼ਾ ਮਿਲੇ। ਸਿਰਫ ਉਹਨਾਂ ਨੂੰ ਫਾਂਸੀ ਸਜ਼ਾ ਮਿਲੇ, ਕੋਈ ਉਮਰ ਅਮਰ ਕੈਦ ਨਾ ਮਿਲੇ। ਉਹਨਾਂ ਦੀ ਧੁਰ ਦਰਗਾਹ ਦੀ ਟਿਕਟ ਕੱਟੇ ਸਰਕਾਰ ਹਰਾਮੀਆਂ ਦੀ। ਮੈਂ ਇੰਨਾ ਹੀ ਕਹਿਣਾ ਚਾਹੁੰਦਾ ਬਸ, ਤੇ ਸਾਰੇ ਜਣੇ ਸਪੋਰਟ ਕਰੋ। ਬੜੀ ਮਾੜੀ ਘਟਨਾ ਹੋਈ ਆ, ਬੜੀ ਮੰਦਭਾਗੀ ਘਟਨਾ ਹੋਈ ਇਸ ਦੇਸ਼ ਦੇ ਵਿੱਚ। ਸਾਰੇ ਮੁਲਕਾਂ ਵਿੱਚ ਗੱਲ ਪਹੁੰਚ ਗਈ ਆ ਵੀ ਆਹ ਕੁਛ ਹੋਇਆ। ਤੇ ਜੇਕਰ ਸਰਕਾਰ ਵਾਕਿਆ ਹੀ ਸਰਕਾਰ ਬੇਟੀਆਂ ਦਾ ਪੱਖ ਲੈਂਦੀ ਹੈ ਤਾਂ ਸਰਕਾਰ ਕਰਕੇ ਵਿਖਾਵੇ ਕੁਝ। ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ ਬੇਟੀ ਦੇ ਹੱਕ ਦੇ ਵਾਸਤੇ। ਠੀਕ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ।